ਕਿਉਂਕਿ ਜਿਹੜਾ ਮਰਜ਼ੀ ਮੁਲਕ ਹੋਵੇ, ਉਹ ਤੋਂ ਸਭ ਤੋਂ ਵੱਡਾ ਉਹਦਾ ਧਰਮ ਜਿਹੜਾ ਉਹ ਇਨਸਾਨੀਅਤ ਹੈ। ਯਾਰ ਕਿਸੇ ਦਾ ਕੁਝ ਨਹੀਂ ਜਾਣਾ, ਆਪਾਂ ਘਾਟੇ ਜਰਨੇ ਨੇ। ਇੱਧਰ ਵੀ ਤੇ ਉੱਧਰ ਵੀ ਹਾਏ, ਪੁੱਤ ਮਾਵਾਂ ਦੇ ਮਰਨੇ ਨੇ। ਧਰਤੀ ਤੇ ਅਸਮਾਨ ਵੀ ਰੋਣੇ, ਗੋਲੇ ਬੰਬ ਜਦ ਵਰਨੇ ਨੇ। ਇੱਧਰ ਵੀ ਤੇ ਉੱਧਰ ਵੀ ਹਾਏ, ਪੁੱਤ ਮਾਵਾਂ ਦੇ ਮਰਨੇ ਨੇ। ਪਹਿਲੇ ਫੱਟ ਹੀ ਅੱਲੇ ਪੱਲੇ ਕੈਂਡਲ ਮਾਰਚ ਸਾਡੇ, ਜਾਂ ਫਿਰ ਲਾਉਣੇ ਧਰਨੇ ਨੇ। ਇੱਧਰ ਵੀ ਤੇ ਉੱਧਰ ਵੀ ਹਾਏ। ਅ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਅ, ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਇੰਡੀਆ ਤੇ ਅ, ਪਾਕਿਸਤਾਨ ਦੇ ਵਿੱਚ ਜਿਹੜੀ ਜ- ਜੰਗ ਲੱਗੀ ਹੋਈ ਆ, ਵਾਰ ਲੱਗੀ ਹੋਈ ਆ, it shouldn't be happening because we all believe in peace, ਕਿਉਂਕਿ ਜਿਹੜਾ ਮਰਜ਼ੀ ਮੁਲਕ ਹੋਵੇ, ਉਹ ਤੋਂ ਸਭ ਤੋਂ ਵੱਡਾ ਉਹਦਾ ਧਰਮ ਜਿਹੜਾ ਉਹ ਇਨਸਾਨੀਅਤ ਆ। ਸੋ ਇਸੀ ਗੱਲ ਦੇ ਉੱਤੇ ਅ, ਜਿੰਮੀ ਅਹਿਮਦਗੜ੍ਹੀਏ ਨੇ ਬੜੀਆਂ ਖੂਬਸੂਰਤ ਲਾਈਨਾਂ ਲਿਖੀਆਂ ਜੀ, ਮੈਂ ਸੁਣਾਉਣਾ ਤੁਹਾਨੂੰ। ਧਰਮਾਂ ਉੱਤੇ ਸਦਾ ਸਿਆਸਤ ਕਰਦੇ ਨੇ ਗਦਾਰ, ਜੰਗ ਨਾ ਲੱਗੇ ਕਦੇ ਦੋਸਤੋ ਹਿੰਦ ਪਾਕ ਵਿਚਕਾਰ। ਯਾਰ ਕਿਸੇ ਦਾ ਕੁਝ ਨਹੀਂ ਜਾਣਾ, ਆਪਾਂ ਘਾਟੇ ਜਰਨੇ ਨੇ। ਇੱਧਰ ਵੀ ਤੇ ਉੱਧਰ ਵੀ ਹਾਏ, ਪੁੱਤ ਮਾਵਾਂ ਦੇ ਮਰਨੇ ਨੇ। ਹਿੰਦੂ ਚੰਗੇ, ਮੁਸਲਮ ਚੰਗੇ, ਚੰਗੇ ਸਿੱਖ ਈਸਾਈ, ਡੁੱਬ ਜਾਵਣ ਜੋ ਸਾਨੂੰ ਜਾਂਦੇ ਆਪਸ ਵਿੱਚ ਲੜਾਈ। ਧਰਤੀ ਤੇ ਅਸਮਾਨ ਵੀ ਰੋਣੇ, ਗੋਲੇ ਬੰਬ ਜਦ ਵਰਨੇ ਨੇ। ਇੱਧਰ ਵੀ ਤੇ ਉੱਧਰ ਵੀ ਹਾਏ, ਪੁੱਤ ਮਾਵਾਂ ਦੇ ਮਰਨੇ ਨੇ। ਪੜ੍ਹ ਇਤਿਹਾਸ ਦੇ ਪੰਨੇ ਵੇਖੋ, ਕੀ ਕੁਝ ਆਪਾਂ ਝੱਲੇ। ਨਵੇਂ ਜ਼ਖਮ ਨੂੰ ਕਿੱਥੇ ਰੱਖਣਾ, ਪਹਿਲੇ ਫੱਟ ਹੀ ਅੱਲੇ। ਪੱਲੇ ਕੈਂਡਲ ਮਾਰਚ ਸਾਡੇ, ਜਾਂ ਫਿਰ ਲਾਉਣੇ ਧਰਨੇ ਨੇ। ਇੱਧਰ ਵੀ ਤੇ ਉੱਧਰ ਵੀ ਹਾਏ, ਪੁੱਤ ਮਾਵਾਂ ਦੇ ਮਰਨੇ ਨੇ। ਜਿੰਮੀ ਦੇ ਤਾਂ ਬੋਲ ਆਖਰੀ ਇੱਕੋ ਗੱਲ ਹੀ ਕਹਿਣ, ਪਿਆਰ, ਏਕਤਾ ਅਤੇ ਸ਼ਾਂਤੀ ਤਿੰਨੋਂ ਕਾਇਮ ਰਹਿਣ। ਕੱਟੜਤਾ ਦੀ ਕੰਧ ਵੀ ਸੁੱਟੋ ਜੇ ਸੌਖੇ ਸਾਹ ਭਰਨੇ ਨੇ। ਇੱਧਰ ਵੀ ਤੇ ਉੱਧਰ ਵੀ ਹਾਏ, ਪੁੱਤ ਮਾਵਾਂ ਦੇ ਮਰਨੇ ਨੇ। ਇੱਧਰ ਵੀ ਤੇ ਉੱਧਰ ਵੀ ਹਾਏ, ਪੁੱਤ ਮਾਵਾਂ ਦੇ ਮਰਨੇ ਨੇ। Say no to war. Love and peace.